ਬੂਟਾ ਸਿੰਘ ਜੀ ਨੂੰ ਕਹਿਣਾ ਚਾਹੁੰਦੇ ਆ, ਜੇ ਤੁਸੀਂ ਹੋਰਾਂ ਦੇ ਲੋਕਾਂ ਨਾਲ ਖੜਨਾ ਚਾਹੁੰਦੇ ਹੋ, ਸਾਡੀ ਭੈਣ ਦੇ ਵਿਰੁੱਧ ਜਾਂ ਸਾਡੇ ਮੀਡੀਆ ਦੇ ਵਿਰੁੱਧ ਬੋਲਣਾ ਚਾਹੁੰਦੇ ਹੋ, ਤਾਂ ਅਸੀਂ ਅੱਜ ਮੀਡੀਆ ਦੇ ਨਾਲ ਹੈ, ਗਗਨ ਸਿੱਧੂ ਭੈਣ ਦੇ ਨਾਲ ਖੜੇ ਹਾਂ ਅਸੀਂ ਹਮੇਸ਼ਾ। ਇਹ ਨਾ ਸਮਝੋ ਵੀ ਗਗਨ ਸਿੱਧੂ ਇਕੱਲੀ ਕੁੜੀ ਹੈ, ਸਿੱਧੂਆਂ ਦੇ ਮੁੰਡੇ ਅਸੀਂ ਆ ਬਰਾੜਾਂ ਦੇ, ਸਿੱਧੂਆਂ ਦੀ ਕੁੜੀ ਉਹ ਹੈ। ਜਿੱਥੇ ਭੈਣ ਸਾਡੀ ਨਾਲ ਖੜੂਗੀ, ਜਿੱਥੇ ਵੀ ਉਹ ਕੰਮ ਕਰੂਗੀ, ਅਸੀਂ ਉਹਦੇ ਨਾਲ ਹੈ। ਪਰ ਭੈਣ ਦੇ ਮਤਲਬ ਕੀ ਹੈ, ਅਸੀਂ ਹਮੇਸ਼ਾ ਉਹਦੇ ਸਾਥ ਦੇਣ ਲਈ ਤਿਆਰ ਬਰ ਤਿਆਰ ਹੈ। ਪਹਿਲੀ ਗੱਲ ਹੈ, ਤੁਸੀਂ ਕਹਿ ਰਹੇ ਹੋ ਵੀ ਗਗਨ ਸਿੱਧੂ ਮੁੱਦਾ ਭੜਕਾ ਰਹੀ ਹੈ, ਗੁਰਪ੍ਰੀਤ ਕੋਟਲੀ ਮੁੱਦਾ ਭੜਕਾ ਰਿਹਾ ਹੈ, ਇਹ ਬਕਾਊ ਮੀਡੀਆ ਹੈ। ਜੇ ਜੇ ਤੁਸੀਂ ਇੰਨੇ ਸਿਆਣੇ ਹੋ, ਫਿਰ ਤੁਸੀਂ ਆ ਕੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਦਿਓ ਵੀ ਗਗਨ ਭੈਣ ਜੀ, ਬੂਟਾ ਸਿੰਘ ਨੂੰ ਕਹਿਣਾ ਚਾਹੁੰਦਾ ਵੀ ਭਾਈ ਗੁੱਡੀ ਤੂੰ ਸਿਆਣੀ ਬਿਆਣੀ ਹੈ, ਵੀਡੀਓ ਨਾ ਬਣਾ, ਮੁੱਦਾ ਖਤਮ ਕਰ ਦੇ। ਤੁਸੀਂ ਤਾਂ ਆਪ ਬਾਈ ਜੀ ਇੱਕ ਚੈਨਲ ਬਣਾਈ ਬੈਠੇ ਹੋ। ਮੈਂ ਠੋਕ ਕੇ ਕਹਿੰਦਾ ਵੀ ਬੂਟਾ ਸਿੰਘ, ਗਿਆਨੀ ਬੂਟਾ ਸਿੰਘ ਨੂੰ ਪੈਸੇ ਕਿੱਥੋਂ ਆਉਂਦੇ ਆ? ਜਿਹੜੀਆਂ ਵੀਡੀਓ ਬਣਾਉਂਦੇ ਆ, ਜਿਹੜੀ ਕਮਾਈ ਆਉਂਦੀ ਹੈ ਚੈਨਲ ਦੀ ਕਿੱਥੋਂ ਆਉਂਦੀ ਹੈ? ਉੱਥੇ ਇੱਥੋਂ ਹੀ ਆਉਂਦੀ ਹੋਊਗੀ, ਉਹ ਡੇਲੀ ਵੀਡੀਓ ਬਣਾਉਂਦੇ ਆ ਉਹ। ਸੋ ਮੈਂ ਤਾਂ ਇਹੀ ਕਹਿੰਦਾ ਵੀ ਜੇ ਗਿਆਨੀ ਬੂਟਾ ਸਿੰਘ ਜੀ ਨੂੰ ਇੰਨਾ ਹੈ ਲੋਕਾਂ ਦੇ ਤਰਸ ਆਉਂਦਾ ਗਰੀਬਾਂ ਤੇ, ਜਿਹੜੀ ਚੈਨਲ ਦੀ ਕਮਾਈ ਆਉਂਦੀ ਹੈ, ਮੈਂ ਲਿਖ ਕੇ ਦਿੰਦਾ ਇਹਨਾਂ ਨੂੰ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਚੈਨਲ ਦਾ ਮਹੀਨੇ ਦਾ ਆਉਂਦਾ ਹੋਊਗਾ। ਲੋਕਾਂ 'ਚ ਮੰਨਦੇ ਕਰਨ ਬਾਈ, ਅਸੀਂ ਤਾਂ ਹਰ ਬੰਦੇ ਨੇ ਮਿਹਨਤ ਕਰਨੀ ਹੈ। ਗਗਨ ਸਿੱਧੂ ਵੀ ਇੱਕ ਦਿਹਾੜੀਦਾਰ ਕੁੜੀ ਹੈ, ਅਸੀਂ ਵੀ ਦਿਹਾੜੀਦਾਰ ਹੈ। ਕੋਈ ਵੀ ਚੈਨਲ ਵਾਲਾ ਹੈ, ਕੋਈ ਪੇਜ ਵਾਲਾ ਹੈ, ਉਹਨਾਂ ਨੇ ਆਪਦਾ ਪਰਿਵਾਰ ਪਾਲਣਾ ਹੈ, ਠੀਕ ਹੈ। ਜੇ ਤੁਹਾਨੂੰ ਗੁਰਪ੍ਰੀਤ ਲੱਗਦੀ ਹੈ ਗਗਨ ਸਿੱਧੂ ਵੀ ਯਾਰ ਵੀ ਉਹਨੂੰ ਕੰਮ ਦੇਣਾ ਛੱਡ ਦੇਣਾ ਚਾਹੀਦਾ ਤਾਂ ਕੰਮ ਛੱਡ ਦਿਓ, ਉਹਨੂੰ ਤੀਹ ਪੈਂਤੀ ਹਜ਼ਾਰ ਰੁਪਏ ਮਹੀਨੇ ਦਾ ਦਿਓ, ਉਹਨੇ ਆਪਦੇ ਘਰ ਚਲਾ ਰਹੀ ਹੈ ਉਹ। ਕੱਲ੍ਹ ਨੂੰ ਉਹਨੇ ਆਪਣੇ ਜਿਹੜੀਆਂ ਘਰ ਦੀਆਂ ਲੋੜਾਂ ਵੀ ਪੂਰੀਆਂ ਕਰਨੀਆਂ, ਠੀਕ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਜੇ ਤੁਸੀਂ ਕਹੋਗੇ ਤਾਂ ਅਸੀਂ ਦਬ ਦਬ ਜਾਂਗੇ, ਜਾਂ ਤੁਹਾਡੇ ਕਹਿਣਾ ਵੀ ਗੁਰਪ੍ਰੀਤ ਵੀ ਵਿਕ ਗਈ, ਕੋਟਲੀ ਵੀ ਵਿਕ ਗਿਆ ਬਾਈ, ਗਗਨ ਸਿੱਧੂ ਵੀ ਵਿਕ ਗਈ, ਅਸੀਂ ਵੀ ਵਿਕ ਗਏ, ਫਿਰ ਸਾਡੇ ਤੁਸੀਂ ਕਮੈਂਟ ਕਰਦੇ ਹੋ, ਫਿਰ ਗਮਦੂਰ ਵੀ ਮਾੜਾ ਹੋ ਗਿਆ ਯਾਰ, ਠੀਕ ਹੈ, ਸਾਰੇ ਵੀ ਮਾੜੇ ਹੋ ਗਏ, ਤੁਸੀਂ ਇਕੱਲੇ ਚੰਗੇ ਹੋ। ਵੀਡੀਓ ਨਾਲ ਬਾਈ ਜੁੜੇ ਰਹੋ, ਵੀਡੀਓ ਥੱਲੇ ਕਮੈਂਟ ਜ਼ਰੂਰ ਕਰਨਾ ਹੈ। ਸਾਡੀ ਵੀਡੀਓ ਗਲਤ ਲੱਗੀ ਤਾਂ ਵੀ ਕਮੈਂਟ ਕਰ ਦਿਓ, ਚੰਗੀ ਲੱਗੀ ਤਾਂ ਵੀ ਕਮੈਂਟ ਕਰ ਦਿਓ ਜੀ। ਤੁਹਾਨੂੰ ਸਾਰਾ ਸੱਚ ਦੱਸਾਂਗੇ ਵੀਡੀਓ ਦੇ ਵਿੱਚ। ਕੋਟਲੀ ਮਾੜਾ ਹੋ ਗਿਆ, ਗਗਨ ਸਿੱਧੂ ਵੀ ਮਾੜੀ ਹੋ ਗਈ। ਸਾਡੇ ਫੋਨਾਂ ਦੇ ਉੱਤੇ ਤੁਸੀਂ ਬਾਈ ਜੀ ਸਾਡੀਆਂ ਵੀਡੀਓ ਦੇ ਉੱਤੇ ਕਮੈਂਟ ਕਰ ਰਹੇ ਹੋ, ਕੋਈ ਕਹਿ ਰਿਹਾ ਹੈ ਗੰਦੀ ਨਾਲੀ ਦਾ ਕੀੜਾ, ਕੋਈ ਸਾਨੂੰ ਮਤਲਬ ਸਾਡੀਆਂ ਕਾਸਟਾਂ ਪਰਖ ਰਿਹਾ ਹੈ, ਕੋਈ ਸਾਨੂੰ ਦੁੱਕੀ ਦਾ ਪੱਤਰਕਾਰ ਕਹਿ ਰਿਹਾ। ਅਸੀਂ ਤਾਂ ਕਹਿੰਦੇ ਨਹੀਂ ਬਈ ਅਸੀਂ ਪੱਤਰਕਾਰ ਹਾਂ। ਅਸੀਂ ਕਦੋਂ ਕਹਿੰਦੇ ਹਾਂ ਅਸੀਂ ਪੱਤਰਕਾਰ ਹਾਂ? ਕਦੋਂ ਅਸੀਂ ਕਹਿੰਦੇ ਵੀ ਅਸੀਂ ਮਤਲਬ ਬਹੁਤ ਉੱਚ ਦਰਜੇ ਦੇ ਪੱਤਰਕਾਰ ਹਾਂ, ਜਾਂ ਸਾਨੂੰ ਬਹੁਤ ਜ਼ਿਆਦਾ ਨੌਲੇਜ ਹੈ, ਜਾਂ ਸਾਨੂੰ ਅਸੀਂ ਸਟੱਡੀ ਕੀਤੀ ਹੋਈ ਹੈ ਪੱਤਰਕਾਰੀ ਦੀ, ਹੈ ਨਾ। ਅਸੀਂ ਤਾਂ ਬਾਈ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਤਾਂ ਹੱਕ ਦੀ ਗੱਲ ਕਰਨ ਗਏ ਸੀ ਬਾਈ। ਹੱਕ ਦੀ ਗੱਲ ਕਰਨ ਜੇ ਜਾ ਵੜੇ ਤਾਂ ਜੇ ਅਸੀਂ ਗਮਦੂਰ ਸਿੰਘ ਦੇ ਪਰਿਵਾਰ ਦਾ ਪੱਖ ਲੈ ਲਿਆ, ਉਹਨਾਂ ਨੇ ਸਾਨੂੰ ਪੱਖ ਦੇਤਾ, ਉਹਨਾਂ ਨੇ ਸਾਨੂੰ ਵੀਡੀਓ ਦਿਖਾਤੀਆਂ, ਉਹਨਾਂ ਨੇ ਸਾਨੂੰ ਮਤਲਬ ਆਪਦੇ ਤੇ ਹੋਇਆ ਹਮਲਾ ਉਹ ਸਭ ਦੀਆਂ ਫੁਟੇਜ ਦਿਖਾਤੀ, ਤਾਂ ਅਸੀਂ ਉਹ ਵੀਡੀਓ ਨੂੰ ਪੇਸ਼ ਕਰਤਾ, ਤਾਂ ਸਾਡੇ ਤੇ ਕਮੈਂਟ ਕਰ ਰਹੇ ਆ। ਸਾਨੂੰ ਇਹ ਪਤਾ ਕਮੈਂਟ ਕੌਣ ਕਰ ਰਹੇ ਆ। ਅਸੀਂ ਉਹਨਾਂ ਬੰਦਿਆਂ ਦੀ ਕਾਰਵਾਈ ਵੀ ਕਰਵਾ ਸਕਦੇ ਹਾਂ, ਉਹਨਾਂ ਦੀਆਂ ਸਾਡੇ ਕੋਲ ਆਈਡੀਆਂ ਵੀ ਪਈਆਂ, ਇੰਸਟਾਗ੍ਰਾਮ ਆਈਡੀਆਂ ਵੀ ਪਈਆਂ, ਯੂਟਿਊਬ ਦੀਆਂ ਮਤਲਬ ਕੀ ਹੈ ਚੈਨਲ ਵੀ ਪਏ ਹੈ। ਪਰ ਅਸੀਂ ਬਾਈ ਉਹਨਾਂ ਵਾਂਗੂ ਕੀ ਹੈ ਚੀਜ਼ ਨੂੰ ਮੁੱਦਾ ਨਹੀਂ ਬਣਾਉਣਾ ਚਾਹੁੰਦੇ। ਮੁੱਦਾ ਪਹਿਲਾਂ ਬਹੁਤ ਵੱਡਾ ਬਣਿਆ ਹੋਇਆ।
ਠੀਕ ਹੈ, ਜਿਵੇਂ ਹੁਣ ਤੁਸੀਂ ਵੀਡੀਓ ਦੇਖ ਰਹੇ ਹੋ ਵੀ ਸਾਡੀ ਭੈਣ ਗਗਨ ਸਿੱਧੂ ਮਤਲਬ ਕਿਵੇਂ ਆਪਣੀਆਂ ਸਫਾਈਆਂ ਦੇ ਰਹੀ ਹੈ। ਉਹਨੂੰ ਸਫਾਈ ਦੇਣ ਦੀ ਕੀ ਕਿਉਂ ਲੋੜ ਪਈ ਹੈ ਬਾਈ? ਜੇ ਯਾਰ ਉਹ ਮਤਲਬ ਕੀ ਹੈ ਕੁਲਦੀਪ ਸਰਪੰਚ ਦੇ ਘਰੇ ਚਲੀ ਗਈ, ਉਹਦੀ ਮਤਲਬ ਕੀ ਹੈ ਫੋਟੋਜ਼ ਲੈਣ ਗਈ, ਉਹਦਾ ਮਤਲਬ ਪੱਖ ਲੈਣ ਗਈ, ਤਾਂ ਉਹਦੇ ਮਗਰ ਵੀ ਬਈ ਹੱਥ ਧੋ ਕੇ ਪੈ ਗਏ। ਤਾਂ ਉਹ ਪੱਖ ਲੈਣ ਹੀ ਗਈ ਸੀ, ਕੋਈ ਮਤਲਬ ਉਹ ਲੜਾਈ ਝਗੜਾ ਤਾਂ ਨਹੀਂ ਕਰਨ ਗਈ ਸੀ ਜਾਂ ਉਹ ਉਹਨਾਂ ਨਾਲ ਕਿਸੇ ਦਾ ਬੈਰ ਵਿਰੋਧ ਤਾਂ ਨਹੀਂ। ਤਾਂ ਫਿਰ ਉਹ ਕਹਿ ਰਹੇ ਹੈ ਵੀ ਕੋਈ ਇੱਕ ਪੁਲਿਸ ਮੁਲਾਜ਼ਮ, ਮੈਨੂੰ ਨਾਂ ਨਹੀਂ ਪਤਾ, ਇੱਕ ਮੇਰਾ ਨਾਂ ਲੈ ਰਿਹਾ, ਇੱਕ ਗਗਨ ਸਿੱਧੂ ਦਾ ਨਾਂ ਲੈ ਰਹੇ ਹੈ, ਵੀ ਇਹ ਜਿਹੜੇ ਹੈਗੇ ਆ ਇਹ ਮਤਲਬ ਕੀ ਹੈ ਗਮਦੂਰ ਨੂੰ ਦੋਸ਼ੀ ਹੈ ਉਹ ਤੇ ਉਹਨੂੰ ਨਿਰਦੋਸ਼ ਕਰਨ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਲਾ ਰਹੇ ਹੈ। ਬਾਈ ਪਹਿਲਾਂ ਤੁਸੀਂ ਇਹ ਦੱਸੋ ਵੀ ਉਹਨੇ ਦੋਸ਼ ਕੀ ਕੀਤਾ, ਉਹਨੇ ਗੁਨਾਹ ਕੀ ਕਰਤਾ, ਉਹਦੇ ਤੇ ਕੀ ਉਹਨੇ ਕਿਸੇ ਦੇ ਬੰਦੇ ਨੂੰ ਮਾਰਤਾ ਜਾਂ ਉਹਨੇ ਮਤਲਬ ਕੀ ਹੈ ਇਹੋ ਜਿਹੀ ਕੋਈ ਉਹਨੇ ਘਟਨਾ ਨੂੰ ਅੰਜਾਮ ਦਿੱਤਾ ਜਿਹੜਾ ਬੰਦਾ ਉਹ ਤੁਹਾਡੇ ਤੋਂ ਆ ਕੇ ਮਾਫੀ ਮੰਗੇ। ਜੇ ਹੁਣ ਬਾਈ ਜੀ ਸੌ ਬੰਦਾ ਆ ਕੇ ਮੈਨੂੰ ਮਾਰਨ ਆਊਗਾ ਤਾਂ ਬੰਦਾ ਆਪਣੀ ਸੇਫਟੀ ਲਈ ਹਵਾਈ ਫਾਇਰ ਵੀ ਨਾ ਕਰੇ ਬਾਈ ਯਾਰ। ਜੇ ਉਹ ਹਵਾਈ ਫਾਇਰ ਨਾ ਕਰਦਾ ਤਾਂ ਉਹਨਾਂ ਲੋਕਾਂ ਨੇ ਇਹੀ ਕਹਿਣਾ ਸੀਗਾ ਵੀ ਮਤਲਬ ਕੀ ਹੈ ਲੋਹੇ ਦੀ ਇੱਕ ਪੈਪ ਬਾਈ ਪੇਟੀ 'ਚ ਰੱਖੀ ਪਈ ਸੀ ਤੇ ਕੱਢਣ ਨਹੀਂ ਦਿੱਤੀ ਬੇਗਾਨਿਆਂ ਨੇ। ਜੇ ਬਾਈ ਬੰਦਾ ਆਪਣੀ ਸੇਫਟੀ ਲਈ ਬੋਲਦਾ, ਸੇਫਟੀ ਲਈ ਕੁਛ ਨਾ ਕੁਛ ਕਰਦਾ ਤਾਂ ਵੀ ਮਤਲਬ ਬੰਦਾ ਮਾੜਾ ਹੈ। ਜੇ ਉਹ ਨਾ ਬੋਲ, ਅਸੀਂ ਇਸ ਗੱਲ ਤੇ ਗਮਦੂਰ ਜੀ ਨੂੰ ਸ਼ਰੇਆਮ ਅਸੀਂ ਇਹ ਗੱਲ ਗਲਤ ਕਰਾਂਗੇ, ਸਾਹਮਣੇ ਅਸੀਂ ਲੈ ਕੇ ਆਵਾਂਗੇ। ਇਸ ਗੱਲ ਦੀ ਉਹ ਸਹੁੰ ਖਾਧਣ ਵੀ ਗਮਦੂਰ ਜਾਂ ਗਮਦੂਰ ਦਾ ਪਰਿਵਾਰ ਜਾਂ ਗਮਦੂਰ ਦੇ ਰਿਸ਼ਤੇਦਾਰ ਸਕੇ ਸੰਬੰਧੀ ਇਕੱਠੇ ਹੋ ਕੇ ਕੁਲਦੀਪ ਸਰਪੰਚ ਦੇ ਘਰੇ ਗਏ ਸੀ ਬਾਈ। ਜੇ ਉਹ ਗਏ ਸੀ ਤਾਂ ਉਹ ਕਹਿੰਦੇ ਅਸੀਂ ਇਸ ਗੱਲ ਦੇ ਦੇਣਦਾਰ ਹਾਂ। ਜਦੋਂ ਬਾਈ ਤੁਸੀਂ ਯਾਰ ਪੁਲਿਸ ਮੁਲਾਜ਼ਮਾਂ ਨੂੰ ਕੁੱਟ ਰਹੇ ਹੋ, ਪੁਲਿਸ ਲੇਡੀਜ਼ ਨੂੰ ਕੁੱਟ ਰਹੇ ਹੋ, ਪੁਲਿਸ ਵਾਲਿਆਂ ਦੀਆਂ ਵੀਡੀਓ ਤੁਹਾਨੂੰ ਦੇਖ ਰਹੇ ਹਾਂ ਵੀ ਪੁਲਿਸ ਵਾਲੇ ਦੀਆਂ ਗੱਡੀਆਂ ਭੰਨਤੀਆਂ, ਇੱਥੋਂ ਤੱਕ ਕਿ ਪੱਤਰਕਾਰਾਂ ਦੀਆਂ ਗੱਡੀਆਂ ਭੰਨਤੀਆਂ ਬਾਈ, ਪਿੱਛੇ ਬਾਈ ਕੀ ਰਹਿ ਗਿਆ? ਠੀਕ ਹੈ, ਤਾਂ ਬਚਾ ਲਈ ਤਾਂ ਉਹ ਪੁਲਿਸ ਵੀ ਕਿ ਪੁਲਿਸ ਵਾਲੇ ਵੀ ਕਹਿ ਰਹੇ ਆ ਵੀ ਬਾਈ ਘਰ ਨੂੰ ਬਹਿਣਗੇ। ਜਦੋਂ ਘਰ ਨੂੰ ਬਹਿਣਗੇ ਬਾਈ, ਘਰ ਘਰ ਹੈ, ਆਪਾਂ ਘਰ ਲਈ ਤੁਰੇ ਫਿਰਦੇ ਹਾਂ, ਆਪਾਂ ਸਾਰੀ ਜ਼ਿੰਦਗੀ ਲਾ ਦਿੰਦੇ ਹਾਂ, ਸਾਰੀ ਮਿਹਨਤ ਲਾਉਂਦੇ ਹਾਂ ਆਪਾਂ ਆਪਦੇ ਆਪ ਨੂੰ ਕੀ ਹੈ ਵੀ ਸਾਡਾ ਯਾਰ ਵੀ ਘਰ ਬਣੇ। ਘਰ ਬਣਾਉਂਦਾ ਬਣਾਉਂਦਾ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਘਰ ਬਣਾਉਣ ਲਈ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ, ਆਪਣੇ ਪਰਿਵਾਰਾਂ ਤੋਂ ਦੂਰ ਹੁੰਦੇ ਆ। ਸੋ ਜੇ ਬਾਈ ਅਸੀਂ ਘਰੇ ਬੈਠੇ ਆਪਣਾ ਘਰ ਬਣਾ ਲਈਏ ਤਾਂ ਜਾਂ ਘਰ ਨੂੰ ਕੋਈ ਅੱਗ ਲਾ ਜੇ ਤਾਂ ਅਸੀਂ ਮਤਲਬ ਹੱਥਾਂ ਦੇ ਹੱਥ ਬੈਠੇ ਰਵਾਂਗੇ ਵੀ ਹੱਥਾਂ ਦੇ ਹੱਥ ਧਰ ਲਓ ਯਾਰ ਵੀ ਸਾਡੇ ਬੰਦਾ ਘਰ ਨੂੰ ਅੱਗ ਲਾਉਣ ਆਇਆ ਸੀ, ਘਰ ਭੰਨਣ ਆਇਆ ਸੀਗਾ, ਸ਼ਾਬਾਸ਼ ਸਵਾਦ ਆ ਗਿਆ ਤੇ ਮਤਲਬ ਕੀ ਹੈ ਜੋ ਕਰਨਾ ਸੀ ਉਹਨੇ ਵਧੀਆ ਕੀਤਾ ਤੇ ਸਾਨੂੰ ਬੋਲਣਾ ਨਹੀਂ ਚਾਹੀਦਾ ਸੀ। ਨੰਬਰ ਆ ਦੋ ਗੱਲ ਵੀ ਜਿਹੜਾ ਬੰਦਾ ਇਹਨਾਂ ਦੇ ਪੱਖ ਦੀ ਗੱਲ ਕਰਦਾ ਜਾਂ ਪੱਖ ਲੈਣ ਆਉਂਦਾ, ਚਾਹੇ ਮੈਂ ਹੈ, ਚਾਹੇ ਉਹ ਕੋਟਲੀ ਹੈ, ਚਾਹੇ ਕੋਈ ਹੋਰ ਪ੍ਰੈਸ ਵਾਲਾ ਹੈ, ਚਾਹੇ ਸਾਡੀ ਭੈਣ ਗਗਨ ਸਿੱਧੂ ਹੈ, ਤਾਂ ਬਾਈ ਉਹ ਉਹਨਾਂ ਦੇ ਵਿਕੇ ਹੋਏ, ਜਿਵੇਂ ਕਹੇ ਬੂਟਾ ਕਹਿ ਰਿਹਾ ਵੀਡੀਓ ਦੇ ਵਿੱਚ, ਵਿਕੇ ਹੋਏ ਪੱਤਰਕਾਰ। ਠੀਕ ਹੈ, ਅਸੀਂ ਵਿਕੇ ਹੋਏ ਪੱਤਰਕਾਰਾਂ ਦਾ ਸਾਨੂੰ ਦਰਜਾ ਦਿੱਤਾ ਜਾਂਦਾ। ਜੇ ਹੁਣ ਇੱਕ ਚੰਦਭਾਨ ਦਾ ਸਿਆਣਾ ਬੰਦਾ ਮਤਲਬ ਇਹਨਾਂ ਦਾ ਸਮਝੌਤਾ ਕਰਾਉਣ ਦੇ ਵਿੱਚ ਰੈਡੀ ਹੈ, ਤਾਂ ਪਹਿਲਾਂ ਚਲੋ ਉਹ ਕੁਲਦੀਪ ਸਰਪੰਚ ਦੇ ਹੱਕ 'ਚ ਸੀਗਾ, ਅੱਜ ਉਹ ਬੰਦਾ ਸਮਝੌਤਾ ਕਰਾ ਰਿਹਾ ਵੀ ਚਲੋ ਜ਼ਿਮੀਂਦਾਰਾਂ ਤੇ ਮਜ਼੍ਹਬੀ ਸਿੱਖ ਭਾਈਚਾਰੇ ਦਾ ਬਾਈ ਜੀ ਨਹੀਂ ਸਰਦਾ, ਇਹ ਬਿਲਕੁਲ ਸੱਚ ਹੈ। ਮੈਂ ਖੁਦ ਜ਼ਿਮੀਂਦਾਰਾਂ ਦਾ ਮੁੰਡਾ ਹਾਂ, ਕਿਉਂਕਿ ਜ਼ਿਮੀਂਦਾਰਾਂ ਨੂੰ ਮਜ਼੍ਹਬੀ ਸਿੱਖ ਭਾਈਚਾਰੇ ਤੱਕ ਕੰਮ ਪੈਂਦਾ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜ਼ਿਮੀਂਦਾਰਾਂ ਤੱਕ ਕੰਮ ਪੈਂਦਾ। ਹਾੜੀ ਸਾਉਣੀ ਦਾ ਬੰਦੇ ਨੂੰ ਬਾਈ ਜੀ ਕੰਮ ਪੈਂਦਾ ਹੀ ਪੈਂਦਾ। ਜ਼ਿਮੀਂਦਾਰ ਨੂੰ ਮਜ਼੍ਹਬੀ ਸਿੱਖ ਤੱਕ ਪਊਗਾ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜ਼ਿਮੀਂਦਾਰ ਤੱਕ ਪਊਗਾ ਜੀ। ਦੇਖੋ, ਕੱਲ੍ਹ ਨੂੰ ਜੇ ਕਿਸੇ ਗਰੀਬ ਬੰਦੇ ਨੇ ਆਪਦੀ ਭੈਣ ਦਾ, ਕੁੜੀ ਦਾ, ਧੀ ਦਾ ਵਿਆਹ ਕਰਨਾ ਤਾਂ ਉੱਥੇ ਜ਼ਿਮੀਂਦਾਰ ਕੋਲੇ ਜਾਊਗਾ। ਜੇ ਜ਼ਿਮੀਂਦਾਰ ਨੇ ਫਸਲ ਵੱਢਣੀ ਹੈ, ਫਸਲ ਬੀਜਣੀ ਹੈ, ਤਾਂ ਮਤਲਬ ਉਹ ਪਹਿਲਾਂ ਆਪਦੇ ਪਿੰਡ ਦੇ ਸੀਰੀ ਕੋਲੇ ਜਾਊਗਾ, ਮਜ਼੍ਹਬੀ ਸਿੱਖ ਭਾਈਚਾਰੇ ਕੋਲੇ ਜਾਊਗਾ, ਨਾ ਕਿ ਉਹ ਪਹਿਲਾਂ ਭਈਆਂ ਕੋਲੇ ਜਾਊਗਾ, ਯੂਪੀ ਦੇ ਬਿਹਾਰੀਆਂ ਕੋਲੇ ਜਾਊਗਾ ਜੀ। ਕਿਉਂਕਿ ਪਹਿਲਾਂ ਆਪਦੇ ਪਿੰਡ ਦੇ ਬੰਦੇ ਆਉਂਦੇ ਆ। ਕੋਈ ਦੁੱਖ ਸੁੱਖ ਪੈ ਜੇ ਉੱਥੇ, ਇਹ ਨਹੀਂ ਵੀ ਇਕੱਲੇ ਜ਼ਿਮੀਂਦਾਰ ਜ਼ਿਮੀਂਦਾਰ ਮਗਰ ਖੜਨਗੇ, ਮਜ਼੍ਹਬੀ ਸਿੱਖ ਭਾਈਚਾਰਾ ਵੀ ਖੜੂਗਾ। ਪਰ ਇੱਥੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਕੁਲਦੀਪ ਦੀ ਬੇਵਕੂਫੀ ਕੀ ਹੈ? ਉਹਨੇ ਮੁੰਡਿਆਂ ਨੂੰ, ਬੱਚਿਆਂ ਨੂੰ ਉਂਗਲ ਲਾ ਕੇ ਉਹਨਾਂ ਨੂੰ ਸ਼ਹਿ ਨਹੀਂ ਦੇਣੀ ਸੀ। ਛੋਟੀ ਉਮਰ ਦੇ ਮੁੰਡੇ ਆ ਜੀ, ਉਹਨਾਂ ਨੂੰ ਹਥਿਆਰ ਚੁਕਾ ਕੇ ਮਤਲਬ ਘਰ ਤੇ ਹਮਲਾ ਕਰਤਾ। ਹਮਲਾ ਐ ਕੀਤਾ, ਮਤਲਬ ਤੁਸੀਂ ਦੇਖ ਰਹੇ ਹੋ ਵੀ ਹਥਿਆਰਾਂ ਨੂੰ ਬਾਈ ਜੀ ਉਹ ਦੋਨੇ ਪਾਸੇ ਤੋਂ ਕੀ ਹੈ ਤਿੱਖਾ ਕਰ ਰਹੇ ਹੈ, ਥਾਪੀਆਂ ਮਾਰ ਰਹੇ ਹੈ। ਤਾਂ ਬਾਈ ਜਦੋਂ ਪੁਲਿਸ ਨੂੰ ਤੁਸੀਂ ਥਾਪੀਆਂ ਮਾਰੋਗੇ ਤਾਂ ਨੈਚੁਰਲੀ ਗੱਲ ਹੈ ਪੁਲਿਸ ਨੂੰ ਚੱਕੂ ਚੱਕੂ ਉਹ, ਠੀਕ ਹੈ। ਪੁਲਿਸ ਨੇ ਵਰਦੀ ਕੋਈ ਦਿਖਾਉਣ ਵਾਸਤੇ ਨਹੀਂ ਪਾਈ ਜਾਂ ਦਿਖਾਵੇ ਵਾਸਤੇ ਨਹੀਂ ਪਾਈ ਵੀ ਪੁਲਿਸ ਪਹਿਲਾਂ ਵਾਲੀ ਪੁਲਿਸ ਤਾਂ ਰਹਿ ਨਹੀਂ ਗਈ ਵੀ ਸੈਲਫੀਆਂ ਕਰਕੇ ਫੋਟੋਆਂ ਪਾਈ ਜਾਂਦੀ ਆ। ਹੁਣ ਵਾਲੀ ਤਾਂ ਤੁਸੀਂ ਦੇਖ ਲਓ, ਸਾਡੇ ਨਹੀਂ ਵਾਲੇ ਥਾਣੇ ਦੇ ਜਿਹੜੇ ਐਸ ਐਚ ਓ ਸਾਹਿਬ ਜਿੰਨੇ ਵੀ ਆਏ ਆ, ਮਤਲਬ ਜਿੰਨੇ ਵੀ ਉਹਨਾਂ ਨੇ ਮਸਲੇ ਕੀਤੇ ਆ ਹੱਲ ਇੱਕ ਮਿੰਟ 'ਚ ਪੜਾਕ ਪੜਾਕ ਕੀਤੇ ਆ ਤੇ ਪੂਰੇ ਆਪਦੀ ਤਨਦੇਹੀ ਤੇ ਮਿਹਨਤ ਨਾਲ ਕੰਮ ਕਰ ਰਹੇ ਆ। ਅਸੀਂ ਕਿਵੇਂ ਕਹਿ ਦਾਂਗੇ ਯਾਰ ਪੰਜਾਬ ਪੁਲਿਸ ਮਾੜੀ ਹੈ? ਜੇ ਪੰਜਾਬ ਪੁਲਿਸ ਨੂੰ ਤੁਸੀਂ ਕੁੱਟੋਗੇ, ਪੰਜਾਬ ਪੁਲਿਸ ਦੇ ਉੱਤੇ ਲਾਠੀ ਚਾਰਜ ਕਰਨ ਲਈ ਪੁਲਿਸ ਨੂੰ ਮਜਬੂਰ ਕਰੋਗੇ, ਤੇ ਪੁਲਿਸ ਮੁਲਾਜ਼ਮ ਕੀ ਕਰਨਗੇ ਵੀਰੇ? ਸਾਡੀਆਂ ਧੀਆਂ ਭੈਣਾਂ ਹੀ ਆ ਜਿਹੜੀਆਂ ਪੁਲਿਸ ਮੁਲਾਜ਼ਮ ਦੇ ਵਿੱਚ ਕੰਮ ਕਰਦੀਆਂ, ਉਹ ਕੋਈ ਹੋਰ ਤਾਂ ਹੈ ਨਹੀਂ, ਸਾਡੀਆਂ ਹੀ ਭੈਣਾਂ। ਜੇ ਉਹਨਾਂ ਨੂੰ ਸਮਝ ਗਏ, ਸਾਡੇ ਹੀ ਭਰਾ ਹੈ, ਸਾਡੇ ਹੀ ਉਹ, ਕੋਈ ਵੱਡਾ ਕੋਈ ਛੋਟਾ, ਕੋਈ ਸਾਡੇ ਪਿਓਾਂ ਦੇ ਸਮਾਨ ਹੈ। ਜੇ ਤੁਸੀਂ ਉਹਨਾਂ ਦੇ ਰੋੜੇ ਮਾਰੋਗੇ ਯਾਰ, ਜਾਂ ਤੁਸੀਂ ਉਹਨਾਂ ਦਾ ਗਲ ਵਰਦੀਆਂ ਪਾੜੋਗੇ, ਕੀ ਕਰਨਗੇ ਬਾਈ ਉਹ? ਥੋੜੇ ਚੱਡੇ ਕੁੱਟਣਗੇ ਤੁਹਾਡੇ, ਹੋਰ ਕੀ ਹੈ ਉਹ। ਫਿਰ ਬੂਟਾ ਸਿੰਘ ਜੀ, ਕੋਈ ਮਸਲਾ ਹੁੰਦਾ, ਚਾਹੇ ਸਿੱਖ ਦਾ ਧਰਮ ਦਾ ਮੁੱਦਾ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਤਾਂ ਉੱਥੇ ਉਹ ਵਿਊ ਉਹ ਲੋਕ ਕਹਿੰਦੇ, ਬੂਟਾ ਕਹਿੰਦਾ ਹੈ, ਬੂਟਾ ਗਿਆਨੀ ਬੂਟਾ ਸਿੰਘ ਜੀ ਕਹਿੰਦੇ ਆ ਵੀ ਤੁਸੀਂ ਜਿਹੜੇ ਮੀਡੀਆ ਵਾਲੇ ਆ ਵਿਊ ਲੈਣ ਜਾਂਦੇ ਆ, ਤੇ ਤੁਸੀਂ ਵੀ ਚੈਨਲ ਬਣਾ ਰੱਖਿਆ, ਜਾਂ ਤੁਸੀਂ ਸਮਾਜ ਸੇਵੀ ਬਣ ਜਾਓ ਨਾ। ਜਿਹੜੀ ਤੁਸੀਂ ਕਮਾਈ ਕਰਦੇ ਹੋ ਚੈਨਲਾਂ ਤੋਂ, ਜਾਂ ਜਿਹੜੇ ਲੋਕ ਆਮ ਲੋਕ ਹੈ, ਹੁਣ ਕੁਲਦੀਪ ਸਿੰਘ ਦਾ ਪਰਿਵਾਰ ਹੈ, ਉਹਨਾਂ ਨੂੰ ਤੁਸੀਂ ਦੇ ਕੇ ਜਾਓ। ਹਰ ਬੰਦਾ ਵਿਊ ਲਈ ਕੰਮ ਕਰਦਾ। ਮੈਂ ਜੇ ਕਹਾਂ ਵੀ ਮੈਂ ਵੀਡੀਓ ਬਣਾਉਂਦਾ, ਮੈਂ ਵੀ ਵਿਊ ਲਈ ਬਣਾਉਂਦਾ ਬਾਈ, ਮੈਂ ਬੱਚੇ ਪਾਲਣੇ ਆ। ਜੇ ਤੁਹਾਨੂੰ ਲੱਗਦਾ ਵੀ ਬੂਟਾ ਵੀਡੀਓ ਬਣਾਈ ਜਾਂਦਾ, ਵੀਡੀਓ ਬਣਾਉਣਾ ਬੰਦ ਕਰ ਦੇ, ਤੇ ਬਾਈ ਮੈਂ ਆਪਦੇ ਬੱਚੇ ਪਾਲਣੇ ਆ, ਪਰਿਵਾਰ ਪਾਲਣਾ, ਮੈਂ ਚੈਨਲ ਬੰਦ ਕਰ ਦਿੰਦਾ। ਮੈਨੂੰ ਮਹੀਨੇ ਦਾ ਚਾਲੀ ਪੰਜਾਹ ਹਜ਼ਾਰ ਰੁਪਏ ਤੁਸੀਂ ਦੇ ਦਿਆ ਕਰੋ, ਮੈਂ ਚੈਨਲ ਤੇ ਮੈਨੂੰ ਚੈਨਲ ਦੀ ਵੀਡੀਓ ਬਣਾਉਣ ਦੀ ਕੀ ਲੋੜ ਹੈ? ਨਾ ਮੈਂ ਚੈਨਲ ਦੀ ਵੀਡੀਓ ਬਣਾਵਾਂ, ਨਾ ਮੈਨੂੰ ਐਡੀਟਿੰਗ ਕਰਨ ਦੀ ਲੋੜ ਹੈ, ਨਾ ਮੈਨੂੰ ਥੰਬਨੇਲ ਬਣਾਉਣ ਦੀ ਲੋੜ ਹੈ, ਨਾ ਮੈਨੂੰ ਵੀਡੀਓ ਪਬਲਿਕ ਕਰਨ ਦੀ ਲੋੜ ਹੈ, ਨਾ ਮੈਨੂੰ ਕਿਸੇ ਨੂੰ ਸ਼ੇਅਰ ਕਰਨ ਦੀ ਲੋੜ ਹੈ, ਨਾ ਮੈਨੂੰ ਹੱਥ ਜੋੜ ਕੇ ਮਿਹਨਤ ਕਰਨ ਦੀ ਲੋੜ ਹੈ ਵੀ ਬਾਈ ਮੇਰੀ ਵੀਡੀਓ ਸ਼ੇਅਰ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਸੋ ਬਾਈ ਮੁੱਦੇ ਭੜਕਾਉਂਦੇ ਕੌਣ ਹੈ? ਇਹ ਮੁੱਦਿਆਂ ਨੂੰ ਨਾ ਤਾਂ ਕੋਟਲੀ ਵੀ ਭੜਕਾ ਰਿਹਾ, ਨਾ ਬੂਟਾ ਗਰਾਰੀ ਭੜਕਾ ਰਿਹਾ, ਨਾ ਗਗਨ ਸਿੱਧੂ ਭੜਕਾ ਰਹੀ ਹੈ। ਉਹ ਆਪਣੀਆਂ ਡਿਊਟੀਆਂ ਨਿਭਾ ਰਹੇ ਆ, ਉਹ ਡਿਊਟੀਆਂ ਤੇ ਲੱਗੇ ਹੋਏ ਬੰਦੇ ਹੈ।
ਗੁਰਪ੍ਰੀਤ ਕੋਟਲੀ ਬਾਈ ਦਾ ਆਪਣਾ ਚੈਨਲ ਹੈ, ਉਹਨੇ ਆਪਣਾ ਫਰਜ਼ ਨਿਭਾਉਣਾ ਹੈ। ਗਗਨ ਸਿੱਧੂ ਇੱਕ ਜੌਬ ਤੇ ਲੱਗੀ ਹੋਈ ਕੁੜੀ ਹੈ, ਉਹਨੇ ਵੀ ਆਪਣਾ ਪਰਿਵਾਰ ਪਾਲਣਾ ਬਾਈ। ਤੁਸੀਂ ਲੈ ਗਗਨ ਸਿੱਧੂ ਅੱਜ ਕੰਮ ਛੱਡ ਦੂਗੀ, ਗਗਨ ਨੂੰ ਤੁਸੀਂ ਪੱਚੀ ਤੀਹ ਹਜ਼ਾਰ ਰੁਪਏ ਮਹੀਨੇ ਦਾ ਦੇ ਦਿਆ ਕਰੋ, ਉਹ ਵੀਡੀਓ ਨਹੀਂ ਪਾਉਂਦੀ, ਘਰੇ ਬੈਠੀ ਨੂੰ ਦੇ ਦਿਆ ਕਰੋ। ਇੱਕ ਕੁੜੀ ਹੋ ਕੇ, ਇੱਕ ਕੁੜੀ ਹੋਣ ਦੇ ਬਾਵਜੂਦ ਵਿਚਾਰੀ ਉਹ ਕਿਤੇ ਬੱਸ 'ਤੇ ਚੜ੍ਹ ਕੇ ਆਉਂਦੀ ਹੈ, ਕਿਤੇ ਗੱਡੀ 'ਤੇ ਚੜ੍ਹ ਕੇ ਆਉਂਦੀ ਹੈ, ਫਿਰ ਉਹ ਕਵਰੇਜ ਕਰਦੀ ਹੈ ਨਿਊਜ਼ਾਂ ਦੀ, ਠੀਕ ਹੈ। ਤੁਸੀਂ ਆਪਣੀਆਂ ਭੈਣਾਂ ਨੂੰ ਨਹੀਂ ਭੇਜਦੇ ਬਾਈ, ਆਪਣੀਆਂ ਕੁੜੀਆਂ ਨੂੰ ਨਹੀਂ ਭੇਜਦੇ, ਠੀਕ ਹੈ। ਸੋ ਤੁਸੀਂ ਦੇਖੋ ਕੀ ਕੁਛ ਬੋਲੇ ਆ ਗਗਨ ਸਿੱਧੂ ਨੂੰ, ਠੀਕ ਹੈ। ਅਸੀਂ ਬਾਈ ਸ਼ਰੇਆਮ ਕਹਿੰਦੇ ਹਾਂ, ਜੇ ਗਗਨ ਸਿੱਧੂ ਨੂੰ ਗਲਤ ਬੋਲੋਗੇ ਅਸੀਂ ਗਗਨ ਸਿੱਧੂ ਦੇ ਨਾਲ ਖੜ੍ਹੇ ਹਾਂ, ਚਾਹੇ ਕੋਈ ਪੱਤਰਕਾਰ ਹੈ, ਚਾਹੇ ਗੁਰਪ੍ਰੀਤ ਕੋਟਲੀ ਹੈ, ਚਾਹੇ ਕੋਈ ਵੀ ਹੈ, ਜੇ ਉਹਨਾਂ ਨੂੰ ਗਲਤ ਬੋਲੋਗੇ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜਾਂਗੇ। ਜੇ ਤੁਹਾਡੇ ਭਾਈਚਾਰੇ ਨੂੰ ਕੋਈ ਗਾਲ ਕੱਢਦਾ ਤਾਂ ਤੁਸੀਂ ਤਾਂ ਬਾਈ ਇੱਕ ਹੋ ਜਾਂਦੇ ਹੋ। ਜੇ ਹੁਣ ਜ਼ਿਮੀਂਦਾਰ ਭਾਈਚਾਰੇ ਨੂੰ ਗਾਲ ਕੱਢੀ ਹੈ, ਮੈਨੂੰ ਵੀ ਕੱਢੀਆਂ ਤੁਸੀਂ ਵਿੱਚ ਉਹਨੂੰ ਕਹੀ ਜਾਂਦੇ ਗੰਦੀ ਨਾਲੀ ਦਾ ਕੀੜਾ, ਠੀਕ ਹੈ। ਜਿਹੜੇ ਬੰਦੇ ਕਹਿੰਦੇ ਮੈਂ ਤਾਂ ਪ੍ਰੂਫ ਕਰਦਾ ਵੀ ਮੈਂ ਤੇ ਪਿਓ ਦਾ, ਮੈਂ ਉਹਦੀ ਮਾਂ ਦਾ, ਉਹ ਬੰਦਾ ਪ੍ਰੂਫ ਕਰਦੇ ਵੀ ਮੈਂ ਕਿਹਦਾ। ਮੈਂ ਤਾਂ ਮੇਰੇ ਕੋਲ ਤਾਂ ਆਪਦੇ ਪਿਓ ਦੇ ਸਰਟੀਫਿਕੇਟ ਵੀ ਪਏ ਹੈ ਵੀ ਮੈਂ ਉਹਦੀ ਔਲਾਦ ਹੈ, ਠੀਕ ਹੈ। ਮੇਰਾ ਉਹ ਪਿਓ ਹੈ, ਮੇਰੇ ਦਾਦੇ ਦਾ ਕੀ ਨਾਂ ਹੈ, ਮੇਰੇ ਪਿੰਡ ਦਾ ਕੀ ਨਾਂ ਹੈ, ਕਿੱਥੇ ਮੇਰਾ ਜਨਮ ਹੋਇਆ, ਕੀ ਮੇਰੀ ਮਾਂ ਦਾ ਨਾਂ ਹੈ, ਕਿਹੜੀ ਮੇਰੀ ਡੇਟ ਆਫ ਬਰਥ ਹੈ। ਜਿਹੜੇ ਕਮੈਂਟ ਕਰਦੇ ਉਹ ਉਹ ਦਿਖਾ ਦੇਣਾ ਵੀ ਮੈਂ ਕਿਹਦੀ ਔਲਾਦ ਹੈ, ਮੈਂ ਆਪਣੀ ਹੈ ਕਿ ਮੈਂ ਕਿਸੇ ਬੇਗਾਨੇ ਦਾ ਖੂਨ ਹੈ। ਜੋ ਤੁਹਾਡੇ ਦਿਮਾਗ 'ਚ ਆਉਂਦਾ ਤੁਸੀਂ ਭੌਂਕੀ ਜਾਂਦੇ ਹੋ, ਜੋ ਤੁਹਾਡੀ ਮਾਨਸਿਕਤਾ ਤੁਸੀਂ ਲੋਕਾਂ ਸਾਹਮਣੇ ਪੇਸ਼ ਕਰੀ ਜਾਂਦੇ ਹੋ। ਕੋਈ ਕਹੀ ਜਾਂਦਾ ਬੂਟਾ ਵਿਕ ਗਿਆ, ਕੋਈ ਕਹਿੰਦਾ ਗਗਨ ਸਿੱਧੂ ਵਿਕ ਗਈ, ਕੋਈ ਕਹਿੰਦਾ ਗੁਰਪ੍ਰੀਤ ਕੋਟਲੀ, ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ ਵੀ ਗਮਦੂਰ ਦਾ ਇਹ ਹੈ ਬਹੁ ਹੈ ਜੋ ਹੈ, ਖਾਲੀ ਸਮਾਂ ਤੁਸੀਂ ਹੁਣ ਸਮਝ ਹੀ ਗਏ। ਯਾਰ ਗਮਦੂਰ ਕੋਲੇ ਆਹੀ ਕੰਮ ਹੈ, ਉਹ ਗਮਦੂਰ ਵਿਹਲਾ ਬੈਠਾ ਵੀ ਗਮਦੂਰ ਕੋਲੇ ਇੰਨਾ ਪੈਸਾ ਤਾਂ ਹੈ ਨਹੀਂ ਆ ਵੀ ਬੂਟੇ ਦੀ ਜੇਬ 'ਚ ਵੀ ਪਾ ਦੇ, ਉਹ ਗਗਨ ਸਿੱਧੂ ਦੀ ਵੀ ਜੇਬ 'ਚ ਪਾ ਦੇ ਅਤੇ ਉਹ ਗੁਰਪ੍ਰੀਤ ਕੋਟਲੀ ਦੀ ਵੀ ਪਾ ਦੇ, ਐਡਾ ਧਨਾਢ ਹੈ ਨਹੀਂ ਵੀਰੇ ਉਹ। ਫਿਰ ਤੁਸੀਂ ਕਹਿ ਦਿੰਦੇ ਉਹਦੇ ਅਮੋਲਕ ਸਿੱਧੂ ਨਾਲ ਲਿੰਕ ਹੈ। ਯਾਰ ਲਿੰਕ ਤੁਸੀਂ ਬਣਾ ਲਓ, ਜੇ ਅਗਲੇ ਦੀ ਕਾਬਲੀਅਤ ਹੈ, ਜੇ ਅਗਲੇ ਕੋਲੇ ਦੀ ਲੋਕ ਇਹਨੂੰ ਪੁੱਛ ਕੇ ਗੱਲ ਕਰਦੇ ਆ, ਜੇ ਉਹ 'ਚ ਕਲਾ ਹੈ ਕੋਈ, ਠੀਕ ਹੈ। ਜੇ ਉਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਵੱਡੇ ਵੱਡੇ bhagwant ਮਾਨ 'ਤੇ ਗੱਲ ਕਰ ਲਓ, bhagwant ਮਾਨ ਸੀ ਐਮ ਹੈ ਪੰਜਾਬ ਦਾ, ਜੇ ਉਹ 'ਚ ਕਾਬਲੀਅਤ ਸੀ ਤਾਂ ਸੀ ਐਮ ਹੈ। ਤੁਸੀਂ ਬਣ ਜਾਓ ਯਾਰ, ਤੁਸੀਂ ਸੀ ਐਮ ਕੀ, ਤੁਸੀਂ ਮੈਂ ਕਹਿੰਦਾ ਪਿੰਡ ਦੇ ਤੁਸੀਂ ਮੈਂਬਰ ਬਣ ਕੇ ਦਿਖਾਓ ਤੁਹਾਨੂੰ ਜੇ ਕਿਸੇ ਨੇ ਮੈਂਬਰ ਬਣਾਤਾ। ਕੁਛ ਵੀ ਹੈ, ਭਗਵੰਤ ਮਾਨ ਸਾਹਿਬ ਕੰਮ ਕਰ ਰਹੇ ਹੈ ਜੇ ਨਹੀਂ ਕਰ ਰਹੇ, ਠੀਕ ਹੈ। ਮੈਂ ਇਸ ਇਸ ਗੱਲ ਦੀ ਠੋਕ ਕੇ ਗੱਲ ਕਹਿੰਦਾ, ਭਗਵੰਤ ਮਾਨ ਸਾਹਿਬ ਨੇ ਜੋ ਸੀਗੇ ਪੰਜਾਬ ਦੇ ਵਿੱਚ ਕਰਪਟ ਸਿਸਟਮ ਖਤਮ ਕਰਤਾ, ਕੋਈ ਰਿਸ਼ਵਤ ਲੈ ਕੇ ਦਿਖਾਵੇ, ਠੀਕ ਹੈ। ਸਭ ਤੋਂ ਵੱਧ ਨੌਕਰੀਆਂ ਲਾਈਆਂ ਉਹਨਾਂ ਨੇ ਪੰਜਾਬ ਦੇ ਜਿੰਨੇ ਵੀ ਮੁੰਡੇ ਪੰਜਾਬ ਪੁਲਿਸ 'ਚ, ਠੀਕ ਹੈ। ਹੋਰ ਕੀ ਕਰਨ, ਹੌਲੀ ਹੌਲੀ ਹੁੰਦਾ। ਜਦੋਂ ਤੁਸੀਂ ਚਾਰੇ ਪਾਸੇ ਹੁਣ ਭਗਵੰਤ ਮਾਨ ਸਾਹਿਬ ਨੂੰ ਹੋਰ ਸਰਕਾਰਾਂ ਵੀ ਮਤਲਬ ਕੀ ਹੈ ਉਲਝਾ ਰਹੀਆਂ, ਉਸੇ ਤਰੀਕੇ ਨਾਲ ਤੁਸੀਂ ਗਮਦੂਰ ਸਿੰਘ ਨੂੰ ਉਲਝਾ ਰਹੇ ਹੋ। ਜਿਹੜਾ ਸਰਪੰਚ ਗਮਦੂਰ ਸਿੰਘ ਨੂੰ ਉਲਝਾਉਣ 'ਤੇ ਲੱਗਿਆ ਹੋਇਆ, ਯਾਰ ਮੈਂ ਇਸ ਗੱਲ ਦਾ ਮੈਨੂੰ ਜਵਾਬ ਦੇ ਦਿਓ, ਉਹ ਪਿੰਡ ਦਾ ਵਿਕਾਸ ਕੀ ਕਰ ਦੂਗਾ? ਪੰਜ ਸਾਲ ਬਾਈ ਜੀ ਸਮਾਂ ਕਿਸੇ ਦੀ ਕਦਰ ਨਹੀਂ ਕਰਦਾ, ਸਮਾਂ ਤਾਂ ਐਂ ਲੰਘਦਾ ਐਂ, ਠੀਕ ਹੈ। ਉਹਨੂੰ ਐਂ ਆਖਣੀ ਯਾਰ ਵੀ ਮੈਂ ਤਾਂ ਪਤਾ ਨਹੀਂ ਮੇਰੇ ਕੋਲ ਕਿੱਡਾ ਕੁ ਰਾਜ ਆ ਗਿਆ, ਵੀ ਖਣੀ ਮੈਂ ਤਾਂ ਪਤਾ ਨਹੀਂ ਮੇਰੇ ਕੋਲ ਕੀ ਸਾਰੀ ਪਰਜਾ ਦਾ ਰਾਜ ਮੈਂ ਰਾਜਾ ਤਾਂ ਮੈਂ ਹੀ ਹੈ। ਇੱਕ ਛੋਟੀ ਜਿਹੀ ਨਾਲੀ ਨੂੰ ਇਸ਼ੂ ਬਣਾ ਲਿਆ। ਜੇ ਸਿਆਣਾ ਹੁੰਦਾ ਤਾਂ ਛੋਟੀ ਜਿਹੀ ਨਾਲੀ ਨੂੰ ਬੰਦਾ ਉਹ ਮਤਲਬ ਕੀ ਹੈ ਉੱਥੇ ਹੀ ਮੁੱਦੇ ਨੂੰ ਖਤਮ ਕਰਨ ਦਾ। ਹੁਣ ਇੱਕ ਸਿਆਣਾ ਬੰਦਾ ਜਸਵਿੰਦਰ ਸਿੰਘ ਆਇਆ ਹੈਗਾ ਚੰਦਭਾਨ ਤੋਂ, ਠੀਕ ਹੈ, ਉਹ ਬੰਦੇ ਨੂੰ ਵੀ ਲੋਕ ਕਹੀ ਜਾਂਦੇ ਵੀ ਦਸ ਹਜ਼ਾਰ 'ਚ ਵਿਕ ਗਿਆ, ਉਹਦੀ ਕਾਸਟ ਪਰਖੀ ਜਾਂਦੇ ਆ, ਉਹਨੂੰ ਦੁੱਖੀ ਦਾ ਬੰਦਾ ਕਹੀ ਜਾਂਦੇ ਆ। ਯਾਰ ਮੈਂ ਇਸ ਗੱਲ ਦੀ ਸਹੁੰ ਖਾਂਦਾ, ਉਹ ਬੰਦਾ ਕਹਿੰਦਾ ਬਈ ਯਾਰ ਮੈਂ ਇਹ ਮ- ਮੁੱਦੇ ਨੂੰ ਅ, ਸੁਲਝਾਉਣ ਦੇ ਵਿੱਚ ਲੱਗਿਆ ਹੋਇਆ। ਠੀਕ ਹੈ, ਜੇ ਬੰਦਾ ਉਹ ਸੁਲਝਾਉਣ ਦੇ ਵਿੱਚ ਲੱਗਿਆ, ਤੁਸੀਂ ਉਹਨੂੰ ਤਾਂ ਵੀ ਮਾੜਾ ਕਹੀ ਜਾਂਦੇ ਵੀਰੇ ਯਾਰ। ਗਗਨ ਸਿੱਧੂ ਵੀ ਮਾੜੀ ਹੋ ਗਈ, ਅਸੀਂ ਵੀ ਮਾੜੇ ਹੋ ਗਏ, ਹੋਰ ਸੋਸ਼ਲ ਮੀਡੀਆ ਵਾਲੇ ਵੀ ਮਾੜੇ ਹੋ ਗਏ, ਗਮਦੂਰ ਦਾ ਪਰਿਵਾਰ ਵੀ ਮਾੜਾ ਹੋ ਗਿਆ। ਠੀਕ ਹੈ, ਫਿਰ ਤੁਸੀਂ ਕਹਿੰਦੇ ਗਮਦੂਰ ਅਹ, ਕੋਲੇ ਪੈਸਾ ਬਹੁਤ ਹੈ। ਯਾਰ ਗਮਦੂਰ ਨੇ ਮਿਹਨਤ ਨਾਲ ਪੈਸਾ ਕਮਾਇਆ, ਉਹਨੇ ਠੱਗੀਆਂ ਚੋਰੀਆਂ ਥੋੜ੍ਹੀ ਮਾਰੀਆਂ। ਮੈਂ ਇਸ ਗੱਲ ਦੀ ਸਹੁੰ ਪਾਉਂਦਾ, ਠੀਕ ਹੈ, ਅਸੀਂ ਕਿਸੇ ਵੀ ਚੈਨਲ ਵਾਲੇ ਨੇ ਜਾਂ ਪੇਜ ਵਾਲੇ ਨੇ ਗਮਦੂਰ ਜੀ ਤੋਂ ਇੱਕ ਰੁਪਈਆ ਵੀ ਖਾਧਾ ਹੋਵੇ, ਮੈਂ ਕਹਿੰਦਾ ਬਾਈ ਯਾਰ ਅਸੀਂ ਮੈਂ ਇਸ ਗੱਲ ਦੀ ਸਹੁੰ ਖਾਂਦਾ ਵੀ ਜੀਭ 'ਚ ਕੀੜੇ ਪੈਣ, ਕੱਲੇ ਕੱਲੇ ਅੰਗ 'ਚ ਰੇਸ਼ਾ ਬਣ ਜੇ। ਤੁਸੀਂ ਫਿਰ ਵੀ ਬਾਈ ਯਾਰ ਪੈਸੇ ਲਏ ਆ, ਪੈਸੇ ਲਏ ਆ। ਜੇ ਤੁਸੀਂ ਕਹੋਗੇ ਵੀ ਅ, ਅਸੀਂ ਅਸੀਂ ਮੰਨ ਜੀਏ ਪੈਸੇ ਲਏ ਆ, ਫਿਰ ਤੁਸੀਂ ਖੁਸ਼ ਹੋ ਵੀ ਜੇ ਅਸੀਂ ਕਹਿ ਦਈਏ ਹਾਂ ਅਸੀਂ ਪੈਸੇ ਲਏ ਆ ਯਾਰ, ਫਿਰ ਤੁਹਾਨੂੰ ਸੰਤੁਸ਼ਟੀ ਆ ਜਾਊਗੀ? ਤੁਸੀਂ ਦੇ ਦਿਓ ਪੈਸੇ। ਜੇ ਤੁਸੀਂ ਸ- ਇੰਨੇ ਸੱਚੇ ਹੋ, ਤੁਸੀਂ ਸਾ- ਸਾਡੇ ਸਾਹਮਣੇ ਪੱਖ ਨਹੀਂ ਰੱਖ ਸਕੇ, ਤੁਸੀਂ ਸਾਨੂੰ ਸਬੂਤ ਨਹੀਂ ਦਿਖਾ ਸਕੇ, ਵੀਡੀਓ ਬਣਾਉਣ ਆਏ ਤੁਸੀਂ ਕੋਮਾ 'ਚ ਚਲੇ ਗਏ ਯਾਰ। ਠੀਕ ਹੈ, ਅਹ ਪੁੱਛਿਆ ਸੀ ਥੋੜੀ ਮਿਸਿੰਗ ਦੇ ਨਾਲ ਇੰਟਰਵਿਊ ਕਰਨੀ ਹੈ, ਉਹ ਡਿਪਰੈਸ਼ਨ 'ਚ ਚਲੀ ਗਈ। ਪੰਜਾਂ ਮਿੰਟਾਂ ਬਾਅਦ ਡਿਪਰੈਸ਼ਨ ਤੋਂ ਵੀ ਬਾਹਰ ਆ ਗਈ ਉਹ। ਮੈਨੂੰ ਤਾਂ ਥੋੜੀ ਸਮਝ ਹੀ ਨਹੀਂ ਆਉਂਦੀ ਯਾਰ। ਕਦੇ ਤਾਂ ਬੂਟਾ ਸਿੰਘ ਜੀ ਆ ਕੇ ਖੜ ਜਾਂਦੇ ਆ, ਕਦੇ ਮਤਲਬ ਕੀ ਹੈ ਸਰਪੰਚ ਆ ਕੇ ਖੜ ਜਾਂਦਾ ਹੈ। ਤੁਸੀਂ ਕੰਮ ਹੀ ਨਹੀਂ ਕਰਨ ਦੇ ਰਹੇ ਵੀਰੇ ਯਾਰ। ਅਸੀਂ ਤਾਂ ਅਸੀਂ ਕੰਮ ਕਰਨਾ ਬਾਈ, ਅਸੀਂ ਆਪਣੇ ਘਰ ਛੱਡਿਆ ਹੋਇਆ, ਅਸੀਂ ਬੱਚੇ ਛੱਡੇ ਹੋਏ ਆ, ਸਾਡਾ ਕੰਮ ਹੀ ਇਹ ਹੈ, ਸਾਡਾ ਹੋਰ ਕੋਈ ਕੰਮ ਹੀ ਨਹੀਂ। ਜ਼ਮੀਨ ਸਾਡੇ ਕੋਲੇ ਨਹੀਂ, ਠੀਕ ਹੈ। ਗਗਨ ਭੈਣ ਕੋਲੇ ਕਿੰਨੀ ਕੁ ਜ਼ਮੀਨ ਹੈ, ਗੁਰਪ੍ਰੀਤ ਕੋਟਲੀ ਕੋਲੇ ਕਿੰਨੀ ਕੁ ਜ਼ਮੀਨ ਹੋਊਗੀ? ਜਿਹੜੇ ਬੰਦੇ ਕੋਲੇ ਚੰਗੀ ਜ਼ਮੀਨ ਪੰਜਾਹ ਸੱਠ ਕਿੱਲੇ ਮੈਂ ਲੈ ਲੈ ਕੇ ਨਾ, ਜਿਹੜੇ ਬੰਦੇ ਕੋਲੇ ਚਾਲੀ ਚਾਲੀ ਵੀਹ ਕਿੱਲੇ ਦਸ ਕਿੱਲੇ ਵੀ ਜ਼ਮੀਨ ਹੋਵੇ ਯਾਰ, ਚੈਨਲ ਦੀ ਢੂਹੀ ਨਹੀਂ ਮਾਰਦਾ। ਅਗਲਾ ਕਹਿੰਦਾ ਪਾਪਾ ਉਹਦਾ ਕੰਮ ਕਰੋ ਵਧੀਆ ਯਾਰ, ਜ਼ਮੀਨ ਠੇਕੇ ਤੇ ਕਰੋ, ਸਬਜ਼ੀ ਬੀਜੋ, ਆਪਣਾ ਕੰਮ ਕਰੋ। ਫਿਰ ਤੁਸੀਂ ਉਹੀ ਗੱਲਾਂ 'ਚ ਫਿਰ ਤੁਸੀਂ ਬੰਦਿਆਂ ਨੂੰ ਉਲਝਾ ਰੱਖਿਆ ਯਾਰ। ਫਿਰ ਜੇ ਮਤਲਬ ਕੀ ਹੈ ਗੱਲ ਕੁਛ ਨਹੀਂ, sidhumoosewala ਕਹਿੰਦਾ ਸੀਗਾ ਵੀ ਜੇ ਮੈਂ ਕਿਸੇ ਅਹ ਮੈਨੂੰ ਲੋਕ ਮੈਥੋਂ ਰਿਪਲਾਈ ਭਾਲਦੇ ਆ। ਅਸਲ ਦੇ ਵਿੱਚ ਬੂਟਾ ਸਿੰਘ ਵਰਗੇ ਜਿਹੜੇ ਇਨਸਾਨ ਹੈ ਰਿਪਲਾਈ ਭਾਲਦੇ ਆ, ਚਾਹੇ ਉਹ ਗਗਨ ਸਿੱਧੂ ਹੈ, ਚਾਹੇ ਉਹ ਕੋਟਲੀ ਹੈ। ਮੈਂ ਕੋਟਲੀ ਨੂੰ ਸਿਆਣਾ ਮੰਨਦਾ, ਉਹ ਬੰਦੇ ਨੇ ਹਜੇ ਤੱਕ ਰਿਪਲਾਈ ਨਹੀਂ ਕੀਤਾ। ਉਹ ਬੰਦੇ ਦਾ ਥੰਬਨੇਲ ਬਣਾ ਕੇ ਬਹੁਤ ਗੰਦੇ ਸ਼ਬਦਾਂ ਵਾਲੀ ਉਹਦੇ ਤੇ ਲਿਖੀ ਗਈ ਹੈ। ਜੇ ਅਸੀਂ ਇੱਕ ਹੋ ਗਏ ਤਾਂ ਇਹ ਬੰਦਿਆਂ ਦੇ ਅਸੀਂ ਪਰਚਾ ਕਰ ਸਕਦੇ ਹਾਂ। ਗੁਰਪ੍ਰੀਤ ਕੋਟਲੀ ਨੂੰ ਅਸੀਂ ਕਹਿੰਦੇ ਹਾਂ ਵੀ ਸਿਆਣਾ ਹੈ। ਗੁਰਪ੍ਰੀਤ ਕੋਟਲੀ ਨੇ ਕੁਝ ਵੀ ਨਹੀਂ ਕੀਤਾ ਵਿਚਾਰੇ ਨੇ। ਉਹਨੇ ਮਤਲਬ ਕੀ ਹੈ ਕਹਿ ਸਕਦੇ ਹਾਂ ਵੀ ਵਧੀਆ ਤਰੀਕੇ ਨਾਲ ਪੇਸ਼ ਕੀਤੀ ਹੈ, ਪੱਖ ਲਏ ਦੋਨੇ ਤਰ੍ਹਾਂ ਦੇ। ਤੇ ਜੇ ਉਹਨੇ ਯਾਰ ਗਰਮ ਸਵਾਲ ਕਰ ਵੀ ਦਿੱਤੇ, ਇਹ ਪੁੱਛ ਵੀ ਲਿਆ ਵੀ ਹਾਂ ਉਹ ਤੁਸੀਂ ਕਹਿੰਦੇ ਹੋ ਗੋਲੀ ਵੱਜੀ ਸੀ, ਦਿਖਾਓ ਭਾਈ ਤੁਹਾਡੇ ਗੋਲੀ ਕਿੱਥੇ ਵੱਜੀ ਹੈ, ਤਾਂ ਮਤਲਬ ਗੁਰਪ੍ਰੀਤ ਕੋਟਲੀ ਵੀ ਵਿਕਾਊ ਹੋ ਗਿਆ, ਗੁਰਪ੍ਰੀਤ ਕੋਟਲੀ ਵੀ ਮਾੜਾ ਹੋ ਗਿਆ। ਜੇ ਅਸੀਂ ਪੱਖ ਲੈਣ ਗਏ, ਸਾਨੂੰ ਪੱਖ ਨਹੀਂ ਦਿੱਤਾ, ਅਸੀਂ ਦੂਜੇ ਧਿਰ ਦਾ ਪੱਖ ਲੈ ਲਿਆ। ਹਾਂ ਭਾਈ ਦੱਸੋ, ਮੈਂ ਵੀਡੀਓ 'ਚ ਇਹ ਵੀ ਕਹਿੰਦਾ ਵੀ ਮੈਨੂੰ ਕਿਸੇ ਦੀ ਕੋਈ ਝੇਪ ਨਹੀਂ, ਚਾਹੇ ਗਮਦੂਰ ਹੈ, ਚਾਹੇ ਉਹ ਗਮਦੂਰ ਦਾ ਪਰਿਵਾਰ ਹੈ, ਚਾਹੇ ਗਮਦੂਰ ਜਿੱਡਾ ਮਰਜ਼ੀ ਅਮੀਰ ਹੋਵੇ ਯਾਰ, ਅਸੀਂ ਪਹਿਲੀ ਗੱਲ ਵਿਕਣ ਵਾਲੇ ਬੰਦੇ ਹੈ ਨਹੀਂ। ਫਿਰ ਤੁਸੀਂ ਉਸ ਉਹਨਾਂ ਗੱਲਾਂ ਦੇ ਫਿਰ ਤੁਸੀਂ ਆ ਕੇ ਖੜ੍ਹ ਜਾਂਦੇ ਆ ਬਾਈ।
ਠੀਕ ਹੈ। ਗਗਨ ਸਿੱਧੂ ਨਾਲ ਅੱਜ ਮੈਂ ਅੱਜ ਜਾ ਕੇ ਆਇਆ ਸੀ ਭੈਣ ਨਾਲ, ਆਪਦੀ ਗੱਡੀ ਤੇ ਗਈ ਹੈ, ਉਹਦੇ ਭਰਾ ਦੇ ਪੈਰ ਤੇ ਸੱਟ ਵੱਜੀ ਹੋਈ ਸੀ, ਠੀਕ ਹੈ, ਮਸਾਂ ਗੱਡੀ ਚਲਾ ਕੇ ਲਿਆਇਆ। ਬਾਦਲ ਕੋਲੇ ਦਾ ਪਿੰਡ ਹੈ ਯਾਰ, ਕਵਰੇਜ ਕਰਦੀ ਹੈ, ਇਕੱਲੀ ਕੁੜੀ ਹੈ ਉਹ, ਠੀਕ ਹੈ। ਜੇ ਉਹ ਕੁੜੀ ਨੇ ਤੁਹਾਡੇ ਤੇ ਪਰਚਾ ਪਤਾ ਵੀ ਸਾਨੂੰ ਗਲਤ ਬੋਲਦੇ ਆ, ਫਿਰ ਤੁਸੀਂ ਕੀ ਕਰ ਲਓਗੇ? ਹਰ ਬੰਦੇ ਨਾਲ ਅਸੀਂ ਬਾਈ ਇਹੀ ਸਰਪੰਚ ਨੂੰ ਬੇਨਤੀ ਕਰਦੇ ਹਾਂ, ਪਿੰਡ ਦਾ ਮਸਲਾ ਉਹਦੇ ਦਾ ਸਮਝਾ ਲਾ, ਬਹਿ ਕੇ ਸੁਲਝਾ ਭਰਾਵਾ, ਕੁਛ ਨਹੀਂ ਰੱਖੇ ਇਹਨਾਂ ਗੱਲਾਂ 'ਚ, ਠੀਕ ਹੈ। ਗਮਦੂਰ ਨੂੰ ਜਿੰਨਾ ਤੁਸੀਂ ਮਾੜਾ ਕਹਿੰਦੇ, ਇੰਨਾ ਗਮਦੂਰ ਮਾੜਾ ਹੈ ਨਹੀਂ। ਜਿੰਨਾ ਤੁਸੀਂ ਸਾਡੇ ਤੇ ਕਮੈਂਟ ਕਰਦੇ ਹੋ, ਅਸੀਂ ਇੰਨੇ ਗਲਤ ਹੈ ਨਹੀਂ। ਅਸੀਂ ਇੰਨੇ ਵੀ ਮਤਲਬ ਵਿਹਲੇ ਨਹੀਂ ਵੀ ਅਸੀਂ ਤੁਹਾਡੀ ਗੱਲ ਦਾ ਰਿਪਲਾਈ ਕਰੀਏ, ਨਾ ਹੀ ਗਮਦੂਰ ਇਸ ਗੱਲ ਦਾ ਕੋਈ ਜਾਂ ਉਹਦਾ ਪਰਿਵਾਰ ਵਿਹਲਾ ਵੀ ਤੁਹਾਡੀ ਗੱਲ ਦਾ ਕੀ ਹੈ ਰਿਪਲਾਈ ਕਰਨ। ਜੇ ਤੁਸੀਂ ਤੁਹਾਨੂੰ ਐਕਟਿੰਗ ਇੰਨੀ ਵਧੀਆ ਕਰਨੀ ਆਉਂਦੀ ਹੈ ਤਾਂ ਅਸੀਂ ਕਿਸੇ ਵੱਡੇ ਐਕਟਰ ਕੋਲੇ ਤੁਹਾਡੀ ਸਿਫਾਰਸ਼ ਲਾ ਆਉਂਦੇ ਹਾਂ ਵੀ ਬਾਈ ਇਹਨਾਂ ਨੂੰ ਆਡੀਸ਼ਨ ਦੇਣ ਦੀ ਲੋੜ ਵੀ ਨਹੀਂ, ਇਹਨਾਂ ਨੂੰ ਕਿਸੇ ਫਿਲਮ ਫਿਲਮ 'ਚ ਕੰਮ ਕਰਾ ਦਿਓ, ਬਹੁਤ ਵਧੀਆ ਐਕਟਰ ਹੈ ਇਹ, ਨੈਚੁਰਲੀ ਐਕਟਿੰਗ ਐਕਟਿੰਗ ਕਰ ਲੈਂਦੇ, ਕਰੈਕਟਰ 'ਚ ਵੜ ਵੀ ਜਾਂਦੇ ਆ, ਕਰੈਕਟਰ 'ਚ ਨਿਕਲ ਵੀ ਜਾਂਦੇ ਆ, ਛੇਤੀ ਨਿਕਲ ਜਾਂਦੇ ਤੇ ਛੇਤੀ ਕਰੈਕਟਰ 'ਚ ਵੜ ਜਾਂਦੇ ਆ, ਠੀਕ ਹੈ। ਸੋ ਮੈਂ ਇਹੀ ਬੇਨਤੀ ਕਰਦਾ ਬਾਈ ਵੀ ਵੀਰੇ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ, ਪਿੰਡ ਦੇ ਵਿੱਚ ਮੋਹ ਪਿਆਰ ਬਣਾ ਕੇ ਰੱਖੋ। ਜੇ ਤੁਸੀਂ ਪੱਖ ਦੇਣਾ ਚਾਹੁੰਦੇ ਹੋ, ਅਸੀਂ ਤੁਹਾਡਾ ਪੱਖ ਲੈਣ ਨੂੰ ਤਿਆਰ ਹੈ। ਸਾਡੀ ਕੋਈ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ, ਕੋਈ ਸਾਡੀ ਗਮਦੂਰ ਜੀ ਨਾਲ ਨੇੜਤਾ ਨਹੀਂ ਵੀ ਸਾਡੀ ਉਹ ਭੂਆ ਦਾ ਮੁੰਡਾ ਹੈ ਜਾਂ ਮਤਲਬ ਸਾਡਾ ਉਹਨਾਂ ਨਾਲ ਪਰਿਵਾਰ ਵੀ ਅਸੀਂ ਮਤਲਬ ਉਹਨਾਂ ਤੋਂ ਪੁੱਛ ਕੇ ਗੱਲ ਕਰਦੇ ਹਾਂ ਜਾਂ ਸਾਡੇ ਤੋਂ ਪੁੱਛ ਕੇ ਗੱਲ ਕਰਦੇ ਆ। ਅਸੀਂ ਇਹੀ ਕਹਿੰਦੇ ਹਾਂ, ਕਿਸੇ ਨੂੰ ਕਿਸੇ ਤੇ ਚਿੱਕੜ ਉਛਾਲਣ ਤੋਂ ਪਹਿਲਾਂ ਸੌ ਵਾਰੀ ਸੋਚੋ। ਜੇ ਤੁਸੀਂ ਚਿੱਕੜ 'ਚ ਰੋੜਾ ਮਾਰੋਗੇ, ਚਿੱਕੜ ਤੁਹਾਡੇ ਤੇ ਆਪਣੇ ਤੇ ਪਊਗਾ। ਕਦੇ ਤੁਸੀਂ ਗਗਨ ਸਿੱਧੂ ਨੂੰ ਮਾੜਾ ਕਹਿੰਦੇ ਹੋ, ਕਦੇ ਮੈਨੂੰ ਕਹਿੰਦੇ ਹੋ, ਕਦੇ ਤੁਸੀਂ ਵੀਡੀਓ ਬੁਲਵਾਉਂਦੇ ਹੋ, ਬੂਟੇ ਤੋਂ ਬੁਲਵਾਉਂਦੇ ਹੋ, ਕਦੇ ਤੁਸੀਂ ਜਿਹੜੇ ਵਿਚਾਰੇ ਆ ਹੈਗੇ ਹੈਗੇ ਗਰੀਬ ਯੂਨੀਅਨ ਵਾਲੇ ਆ, ਉਹਨਾਂ ਨੂੰ ਬੁਲਾ ਕੇ ਤੁਸੀਂ ਯਾਰ ਮਤਲਬ ਕੀ ਹੈ ਉਹਨਾਂ ਦਾ ਫਾਇਦਾ ਉਠਾਉਂਦੇ ਹੋ। ਸੋ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀ ਬਾਈ ਜੀ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ, ਮੁੱਦੇ ਨੂੰ ਖਤਮ ਕਰੋ। ਚੰਦਭਾਨ ਦੇ ਜਿਹੜਾ ਤੁਹਾਡਾ ਮਤਲਬ ਪੂਰੇ ਦੁਨੀਆ ਦੇ ਵਿੱਚ ਹੁਣ ਤਾਂ ਛਾ ਗਿਆ ਪੂਰਾ, ਚੰਦਭਾਨ ਚੰਦਭਾਨ ਹੋਈ ਪਈ ਹੈ। ਤੇ ਮੈਂ ਕੀ ਇਹੀ ਕਹਿਣਾ ਕਹਿੰਦਾ ਵੀ ਚੰਦਭਾਨ ਦਾ ਵਿਕਾਸ ਕਰੋ, ਚੰਦਭਾਨ ਨੂੰ ਬਦਨਾਮ ਨਾ ਕਰੋ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।